ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਹੋਰ ਕੀ ਬਣਦਾ? ਲਓ ਜੀ, ਸਵੇਰ ਸਵੇਰ ਕਰਤੀ ਆਪਾਂ ਵਲੌਗ ਦੀ ਸਟਾਰਟਿੰਗ ਤੇ ਅੱਜ ਦੁਬਾਰਾ ਤੋਂ ਫਿਰ। ਤੇ ਕੱਲ੍ਹ ਤੋਂ ਸੋਚਿਆ ਸੀ ਮੈਂ, ਚੱਲ ਮੈਂ ਵਲੌਗ ਕੱਲ੍ਹ ਨੂੰ ਸ਼ੂਟ ਕਰਾਂਗੇ ਤੇ ਹੋ ਸਕੇ ਹੁਣ ਰੋਜ਼ ਹੀ ਕਰਿਆ ਕਰਾਂਗੇ, ਠੀਕ ਹੈ। ਤੇ ਖੇਤ ਆਏ ਸੀ ਪਹਿਲਾਂ, 7 ਕੁ ਦਾ ਟਾਈਮ ਹੋ ਗਿਆ, 7:30 ਦਾ। ਮੈਂ ਕਿਹਾ ਨੀਰਾ ਵੱਢ ਕੇ ਲੈ ਚੱਲੀਏ ਤੇ ਮੁੜ ਕੇ ਆਪਣੇ ਮਿੱਤਰ ਨਾਲ ਗੁਰਪ੍ਰੀਤ ਨਾਲ ਦੂਜੇ ਖੇਤ ਉਹਨਾਂ ਦੇ ਵੱਟਾਂ ਵੁੱਟਾਂ ਘੜਨੀਆਂ। ਉਹ ਕੁਛ ਤਾਂ ਘੜਤੀਆਂ ਅਸੀਂ, 2 ਦਿਨ ਲੱਗੇ ਰਹੇ ਆ, ਬਸ ਇੱਕ ਦੋ ਵੱਟਾਂ ਹੀ ਰਹਿੰਦੀਆਂ ਯਾਰ। ਤੇ ਉਹ ਵਾਹਣ ਠੇਕੇ ਤੇ ਲਈ ਪਿਆ ਨਾ ਦੂਜੇ ਖੇਤ, ਇੱਧਰ ਬਾਦਲ ਖੇਤ ਲਈ ਪਿਆ, 10 ਕਿੱਲੇ ਵਾਹਣ ਠੇਕੇ ਤੇ ਲਈ ਪਿਆ। ਤੇ ਉਹਦੇ ਨਾਲ ਉਧਰ ਵੱਟਾਂ ਰਹਿੰਦੀਆਂ ਮਾੜੀਆਂ ਮੋਟੀਆਂ ਬਸ। ਉਸ ਤੋਂ ਬਾਅਦ ਆਪਾਂ ਉਹਦੇ ਖੇਤ ਇੱਧਰ ਬੀਜ ਬੂ ਝਾੜਨਾ ਨਾ ਯਾਰ, ਜਿੰਨਾ ਕੁ ਅੱਜ ਹੋਇਆ, ਜੇ ਬੀਜ ਝੜਿਆ ਬੀਜ ਝਾੜ ਦਿਆਂਗੇ, ਨਾਲੇ ਸਬਜ਼ੀ ਸੁਬਜ਼ੀ ਨੂੰ ਥਾਂ ਬਣਾਉਣਾ ਗਾ ਤੇ ਕੰਮ ਖਾਸੇ ਕਰਨੇ ਆ। ਸਭ ਤੋਂ ਪਹਿਲਾਂ ਨੀਰਾ ਵੱਢ ਲਈਏ ਆਪਾਂ, ਨੀਰਾ ਵੱਢ ਕੇ ਲੋਡ ਕਰਕੇ ਘਰੇ ਚੱਲਦੇ ਆਂ, ਫੇਰ ਚੱਲਾਂਗੇ ਬਾਲ ਵਾਲੇ ਖੇਤ ਤੇ ਬਾਕੀ ਫੇਰ ਵੇਖਾਂਗੇ ਵੀ ਉੱਥੇ ਜਾ ਕੇ ਕੀ ਬਣਦਾ ਪ੍ਰੋਗਰਾਮ ਆਪਣਾ। ਤੇ ਨੀਰਾ ਵੱਢ ਕੇ ਸਭ ਤੋਂ ਪਹਿਲਾਂ। ਲਓ ਜੀ, ਨੀਰੇ ਵਾਲਾ ਕੰਮ ਕਰਤਾ ਆਪਾਂ ਕੰਪਲੀਟ, ਠੀਕ ਹੈ। ਅਸਤਰ ਪਾ ਦਾਤੀ 'ਚ ਤੇ ਚੱਲੀਏ ਘਰ ਨੂੰ, ਮੋੜੀਏ ਘੜੁੱਕਾ ਆਪਣਾ ਤੇ ਉਦੋਂ ਬਾਅਦ ਰੋਟੀ ਰੂਟੀ ਖਾ ਕੇ ਚੱਲਾਂਗੇ ਫਿਰ ਬਾਦਲ ਵਾਲੇ ਖੇਤ ਨਾ। ਤੇ ਚਲੋ ਚੱਲੀਏ ਫਿਰ ਇਹਨੇ। ਜੀ, ਪਹੁੰਚ ਚੁੱਕੇ ਹਾਂ ਜੀ ਬਾਦਲ ਵਾਲੇ ਖੇਤ। ਦਿਖਾਉਣੀਆਂ ਸੀ ਵੱਟਾਂ ਘੜਦੇ, ਪਰ ਵੱਟਾਂ ਘੜਤੀਆਂ ਭੁੱਲ ਗਏ ਬਾਈ ਜੀ ਵੀ ਵਲੌਗ ਬਣਾਉਣਾ ਤੇ ਭੁੱਲ ਗਿਆ ਮੈਂ ਤਾਂ, ਉਹਦੇ ਵੱਟਾਂ ਵੁੱਟਾਂ ਘੜਨ ਲੱਗ ਗਏ ਨਾ ਆਪਾਂ। ਤੇ ਆਹ ਦੌਗੀ ਰਹਿ ਗਈ ਸਾਡੀ, ਤੇ ਇਹ ਵੱਢ ਕੇ ਤੇ ਝਾੜ ਦਿੰਦੇ ਆ ਗੱਡੀ 'ਚ ਆਪਾਂ।
ਇਹ ਤਾਂ ਊਂ ਤਾਂ ਚੈਨ ਵਾਲੀ ਮਸ਼ੀਨ ਸੱਦੀ ਸੀ ਯਾਰ।
ਹਾਂ, ਇਹ ਉੱਧਰ ਰਹਿ ਗਿਆ ਵੱਢਣ ਵੇਲੇ, ਸਾਡੇ ਦਿਮਾਗ 'ਚੋਂ ਨਿਕਲ ਗਈ ਇਹ, ਇੱਧਰ ਲੈ ਕੇ ਨਹੀਂ ਆਏ ਮਸ਼ੀਨ ਨੂੰ ਅਸੀਂ। ਇਹ ਕੰਮ ਕਰਕੇ ਤੇ ਝੋਨੇ ਦੇ ਆਪਾਂ ਵੱਟਾਂ ਪਾਉਣੀਆਂ ਬਾਈ ਜੀ। ਬਸ ਉਧਰ ਦਾਣਾ ਮੰਡੀ ਚੱਲਾਂਗੇ ਤੇ ਤੁਹਾਨੂੰ ਚੱਲ ਕੇ ਦਿਖਾਵਾਂਗੇ।
ਸਾਡੀ ਘਰ ਦੀ ਦਾਣਾ ਮੰਡੀ ਇੱਕ, ਉੱਥੇ ਲੈ ਕੇ ਚੱਲਾਂਗੇ।
ਹਾਂ, ਲਓ ਭਰਾਵੋ, ਇਹ ਤਾਂ ਦਿੱਤਾ ਵੱਢ ਅਸੀਂ ਤੇ ਬਸ ਦੋ ਚਾਰ ਥੱਬੇ ਰਹਿ ਗਏ ਝਾੜਨ ਵਾਲੇ ਤੇ ਗੱਡੀ ਜਾਨੇ ਝਾੜੀ ਅਸੀਂ ਹੌਲੀ ਹੌਲੀ ਬਸ ਪਿਆਰ ਸੇ। ਤੇ ਬੀ ਹੋ ਜੂ 10 ਕਿਲੋ ਵੀ ਇਹ?
ਹੋ ਜੂਗਾ।
ਇਹ ਕਿਹੜੀ ਕੰਪਨੀ ਦੇ ਨੇ ਇਹ ਬੀ ਆਪਾਂ ਜਿਹੜਾ ਇਹ?
ਇਹ?
ਹਾਂ।
ਸਿੰਜੈਂਟਾ ਵਾਲਿਆਂ ਨੂੰ।
ਸਿੰਜੈਂਟਾ ਵਾਲਿਆਂ ਨੂੰ? ਉਹ ਨਾਲ ਸਪਰੇਅ ਨਹੀਂ ਵੇਚਦੇ?
ਉਹ ਤਾਂ ਬੀ ਵੇਚਦੇ ਆ।
ਬੀ ਵੇਚਦੇ ਆ ਉਹ? ਚਲੋ ਵੀ ਇਹ ਵਿੱਚ ਕਿਹੜਾ ਕਿਹੜਾ ਬੀਜ ਮਿਕਸ ਦੇਣਾ ਆਪਾਂ ਇਹ?
ਨਹੀਂ ਨਹੀਂ, ਮਿਕਸ ਨਹੀਂ, ਇਹ ਇੱਕੋ ਤਰ੍ਹਾਂ ਦਾ 212 ਕੁਚਰ ਮੁੰਡੀ।
ਕੁਚਰ ਮੁੰਡੀ ਬਾਈ 212 ਹੈ ਝੋਨਾ ਇਹ। ਤੇ ਹੁਣ ਚੱਲੀਏ ਆਪਣੀ ਦਾਣਾ ਮੰਡੀ 'ਚ ਬਈ। ਉੱਥੇ ਚੱਲ ਕੇ ਬਈ ਆਪਾਂ ਝੋਨਾ ਇਹ ਹਿਲਾਉਣਾ, ਬਸ ਦੂਜੇ ਲੋਟ ਵੱਟਾਂ ਹੀ ਬਣਾਉਣੀਆਂ ਹੈਗੀਆਂ। ਤੇ ਦੋ ਵਾਰੀ ਤਾਂ ਹਿਲਾਤਾ ਤੇ ਤੀਜੀ ਵਾਰ ਹਿਲਾ ਜਾਂਗੇ ਤੇ ਕੱਲ੍ਹ ਨੂੰ ਬੰਦਾ ਦਾ ਕੰਮ ਹੋ ਜੂ ਨਾ।
ਕੱਲ੍ਹ ਨੂੰ ਹੱਥ ਨਾਲ ਤੋਲ ਦਾਂਗੇ।
ਬਸ ਠੀਕ ਹੈ। ਉਹ ਜੀ ਪਹੁੰਚ ਚੁੱਕੇ ਹਾਂ ਪਰਸਨਲ ਦਾਣਾ ਮੰਡੀ 'ਚ। ਇੱਥੇ ਤਾਂ ਹੈਗੀ ਤਿੰਨ ਟਰਾਲੀਆਂ ਚੋਬਰਾ, ਹਨਾ ਬਾਈ?
ਮੁੰਡੇ ਨੇ ਲੱਡੂ ਚੱਕਿਆ ਸੀ।
ਆਪਾਂ ਅੱਜ ਹੋਰ ਹੀ ਅੱਬੋ ਕਿੱਧਰ ਗਿਆ ਯਾਰ? ਉਹ ਮੈਂ ਕਹਿੰਦਾ ਝੋਨਾ ਕਿਤੇ ਹੋ ਗਿਆ ਖਰਾਬ ਹਨਾ, ਵੀ ਇਹ ਗੱਟੂ ਜਿਹਾ ਮਤਲਬ ਗੰਢ ਜਿਹੀ ਵੱਜ ਗਈ ਵਿੱਚ, ਵੇਖਿਆ ਭਰਾ ਲੀਂਡੀ ਪਈ ਕੋਈ ਬਿੱਲੀ ਦੀ, ਮੇਰੇ ਪਿੱਲ ਪੈ ਗਈ ਗੂੰ।
ਕਾਜੂ ਕਤਲੀ। ਬਸ ਇਹਨੂੰ ਵਾੜ ਦੇਣੀ ਆ ਥੋੜੇ, ਦੂਜੇ ਲੋਟ ਵੱਟਾਂ ਬਣਾਉਣੀਆਂ, ਪਹਿਲਾਂ ਲੰਮੇ ਲੋਟ ਆਈਆਂ। ਬਸ ਇਹ ਬਣਾ ਕੇ ਫਿਰ ਦੂਜੇ ਖੇਤ ਚੱਲਾਂਗੇ, ਉਧਰ ਝੋਨਾ ਝਾਨਾ ਝਾੜਨਾ ਜਾ ਕੇ ਬੀਜ ਵਾਸਤੇ। ਲਓ ਕਿਸਾਨ ਵੀਰੋ, ਸਾਡਾ ਕੰਮ ਹੋਇਆ ਕੰਪਲੀਟ ਜੀ, ਠੀਕ ਹੈ। ਵੱਟਾਂ ਵੁੱਟਾਂ ਬਣਾਤੀਆਂ, ਝੋਨਾ ਤਾਂ ਹਲਾ ਤੇ ਚੱਲਦੇ ਆਂ ਦੂਜੇ ਖੇਤ ਲੂਨਾ ਤੇ। ਵੇਖੋ ਲੂਨਾ ਚੈੱਕ ਕਰੋ ਸਾਡੀ। ਅਗਾਂਹ ਚੱਲ ਕੇ ਹੁਣ ਯਾਰ ਬੀ ਝਾੜਦੇ ਆਂ, ਬੀ ਵੱਢ ਕੇ ਰੱਖਦੇ ਝੋਨਾ ਆਪਣਾ, ਤੇ ਫਿਰ ਕੱਲ੍ਹ ਨੂੰ ਝਾੜਾਂਗੇ ਨਾ, ਨਾਲ ਚਾਹ ਪਾਣੀ ਪੀਣੇ ਦੂਜੇ ਖੇਤ ਚੱਲ ਕੇ। ਹਾਂਜੀ ਮਿੱਤਰੋ, ਪਹੁੰਚ ਚੁੱਕੇ ਹਾਂ ਜੀ ਦੂਜੇ ਖੇਤ ਆਪਣੇ, ਠੀਕ ਹੈ। ਤੇ ਇੱਥੇ ਹੁਣ ਭਰਾਵਾਂ ਸਰ ਧਰ ਲਈ ਚਾਏ, ਠੀਕ ਹੈ, ਸਿਲੰਡਰ ਤੇ ਦੁੱਧ ਦੀ ਪੱਤੀ ਪਾ ਚੁੱਕੇ ਆ। ਤੇ ਮਿੱਤਰਾ ਚਾਹ ਚੂ ਪੀ ਲਾ, ਹੋ ਜਾ ਕਾਇਮ। ਹੈਲੋ ਸਰਦਾਰ ਸਾਹਿਬ, ਓ ਗਾਣਿਆਂ ਦਾ ਮੇਰੀ ਕਾਪੀਰਾਈਟ ਦਵਾ ਰਹੇਗਾ ਮੈਨੂੰ, ਪਿੱਲ ਪਾਏਗਾ। ਹੁਣ ਕਾਇਮ ਹੋ ਜਾ, ਬੰਨ੍ਹ ਲਾ ਸਰੀਰ ਜਿਹੜੇ ਬੰਨ੍ਹਣੇ ਆ।
ਕਾਹਦੇ ਸਰੀਰ?
ਰੋਟੀ ਪਾਣੀ ਖਾ ਲਾ, ਬੰਨ੍ਹ ਲਾ, ਮੈਂ ਕਿਹਾ ਰੋਟੀ ਖਾ ਲਾ।
ਅੱਛਾ।
ਤੇ ਦਾਤੀਆਂ ਚੱਕ ਲਾ ਦੋਨੇ ਤੇ ਵੱਢ ਕੇ ਮੈਂ ਪੈਣਾ ਇਹਨੇ ਘੰਟਾ ਕੁ।
ਉਹ ਤਾਂ ਠੀਕ ਹੈ, ਮੈਂ ਘੰਟਾ ਸੌਣਾ, ਜਦੋਂ ਵੱਢ ਲੈ ਤਾਂ ਹੱਥੀ ਝਾੜ ਦਾਂਗੇ।
ਚੰਗਾ, ਚਾਹ ਪੀ ਲਈਏ ਰੇ ਬਾਬਿਓ, ਫੇਰ ਵੇਖਣਾ ਕੀ ਬਣਦਾ ਤੂੰ ਵਿੱਚ। ਲਓ ਬਈ ਮਿੱਤਰੋ, ਚਾਹ ਚੂ ਪੀ ਕੇ ਹੋ ਗਏ ਰੈਡੀ ਜਮਾ ਅਸੀਂ। ਤੇ ਹੁਣ ਇਹ ਕਹਿੰਦਾ ਗੁੱਡ ਪਾਉਣੀ ਆ ਲਸਣ 'ਚ, ਇਹ ਲਸਣ 'ਚ ਗੁੱਡ ਪਾਈ ਜਾਂਦੇ ਚੋਬਰ। ਤੇ ਉਸ ਤੋਂ ਬਾਅਦ ਵੱਢਾਂਗੇ ਆਪਾਂ ਬੀਜ ਝਾੜਨ ਵਾਸਤੇ ਬੂਟੇ ਜੇ। ਅੱਜ ਵੱਢ ਦਿਆਂਗੇ ਮਾੜੇ ਮੋਟੇ ਕਿ ਨਹੀਂ ਵੱਢੇ ਜਾਣੇ?
ਅੱਜ ਆਪਾਂ ਵੱਢ ਦਾਂਗੇ ਤਕਰੀਬਨ ਅੱਧਾ।
ਤੇ ਆ ਕਿੰਨਾ ਟਾਈਮ ਲੱਗੂ ਲਸਣ 'ਚ ਗੁੱਡ ਪਾਉਣ ਦਾ?
10 ਮਿੰਟ।
ਲੈ ਵੀ 10 ਮਿੰਟ ਲੱਗਣਗੇ। ਇਹ ਕੰਮ ਨਿਬੇੜ ਕੇ ਫਿਰ ਜਿੰਨੇ ਬੂਟੇ ਵੱਢੇ ਗਏ ਵੱਢ ਦਿਆਂਗੇ, ਨੀਰਾ ਵੱਢ ਕੇ ਘਰੇ ਭੱਜ ਜਾਂਗੇ। ਤੇ ਕੱਲ੍ਹ ਨੂੰ ਸਾਰਾ ਦਿਨ ਡਿਊਟੀ ਇੱਥੇ ਲੱਗੂਗੀ। ਤੇ ਦੂਜੇ ਖੇਤ ਦਾ ਆਪਣਾ ਕੰਮ ਗਿਆ ਕੰਪਲੀਟ ਹੋ, ਹਨਾ?
ਉਧਰ ਤੱਕ ਤਕਰੀਬਨ।
ਹਾਂ, ਉਹ ਦੋ ਤਿੰਨ ਦਿਨ ਲਾਏ ਸੀ ਅਸੀਂ, ਉਦੋਂ ਵਲੌਗ ਨਹੀਂ ਸ਼ੂਟ ਕਰਿਆ ਸੀ ਤੇ ਅੱਜ ਬਣਾ ਰਹੇ ਹਾਂ। ਤੇ ਹੋਰ
ਇੱਕ ਦਿਹਾੜੀ ਦਾ ਕੰਮ ਰਹਿ ਗਿਆ, ਜਿੱਦੇ ਮੰਨ ਕੇ ਚੱਲ।
ਹਾਂ।
ਮਾਰਤਾ ਉਹਨਾਂ ਨੇ।
ਹਾਂ, ਹਾਂ, ਹਾਂ।
ਕੀ ਕਹਿੰਦੇ ਲੈਣਾ ਨਹੀਂ ਆ।
ਹਾਂ, ਬਾਕੀ ਸਬਜ਼ੀ ਇਹਦਾ ਚੋਬਰ ਦਾ ਸਾਰੇ ਲਾਈ ਪਿਆ, ਆਪਾਂ ਕੁਝ ਵੀ ਨਹੀਂ ਲਾਇਆ ਅਜੇ। ਆਹ ਗਾਜਰਾਂ ਤੇ ਪਾਲਕ, ਮੇਥੇ, ਧਨੀਆ ਤੇ ਇੱਧਰ ਆਹ ਕੀ ਹੁੰਦੀ ਆ ਓਏ? ਆਹ ਇਹਨੂੰ ਕੀ ਕਹਿੰਦੇ ਆ? ਸ਼ਕਰਕੰਦੀ? ਸ਼ਕਰਕੰਦੀ, ਮਟਰ, ਕੰਮ ਸਾਰੇ ਓਕੇ ਰਿਪੋਰਟ ਤੇ ਹੈ। ਚਲੋ ਫਿਰ ਕੰਮ ਨਿਬੇੜ ਕੇ ਤੇ ਫਿਰ ਬੂਟੇ ਬਾਟੇ ਝਾੜਦੇ ਆ। ਜੀ ਬਾਈ, ਸਾਥੋਂ ਹੋ ਗਈਆਂ ਬੂਲ ਬੁਲਾਈਆਂ। ਕੰਮ ਅਸੀਂ ਕਰ ਤਾਂ ਦਿੰਨੇ ਆ, ਪਰ ਦਿਖਾਉਣ ਦੀ ਪਹੁੰਚ ਨਹੀਂ ਪੈਂਦੀ, ਭੁੱਲ ਗਿਆ। ਹੁਣ ਅਸੀਂ ਵੱਢ ਕੇ ਆਏ ਪਰੇ ਝੋਨਾ ਨਾ, ਮੈਂ ਦੋ ਤਿੰਨ ਵਾਰੀ ਕਹਿੰਦਾ ਮੈਂ ਭੁੱਲ ਗਿਆ।
ਨਾਲੇ ਪੱਠੇ ਵੱਢ ਕੇ ਲਿਆਏ ਅੱਧਾ ਘੰਟਾ ਲਾ ਕੇ।
ਹਾਂ, ਨੀਰੇ ਦੀ ਗੱਡੀ ਭਰਤੀ ਤੇ ਉਧਰ ਮਤਲਬ ਬੂਟੇ ਵੱਢੇ ਝੋਨੇ ਵਾਲੇ ਸੀ।
ਨਾ ਬਾਹਲਾ ਸੀ ਯਾਰ, 3 ਕਿੱਲੇ ਓੜਾ ਵੱਢੇ।
ਹਾਂ, ਸਾਡਾ ਦਿਮਾਗ ਨਹੀਂ ਕੰਮ ਕਰਦਾ ਸੀ, ਭੁੱਲ ਜਾਂਦੇ ਵਾਰੀ ਵਾਰੀ, ਮੁੜ ਕੇ ਨਾ ਸੌਰੀ। ਤੂੰ ਵੀ ਮਾਫੀ ਮੰਗ ਗੁਰਪ੍ਰੀਤ।
ਬਾਬਾ।
ਮਾਫੀ ਮੰਗ। ਗਾ ਕੱਢ ਹੱਥ ਲਾ।
ਹਾਂ, ਸੌਰੀ।
ਸੌਰੀ, ਲੈ ਬਈ, ਸੌਰੀ ਮੰਗ ਲਈ ਬੁੱਢੇ ਨੇ ਤੇ ਹੋਰ ਨੀ ਦਵਾਲ ਕਿਸੇ ਨੂੰ।
ਹਾਂ।
ਤੇ ਬਾਕੀ ਹੁਣ ਯਾਰ ਅਸੀਂ ਰੀਲ ਸ਼ੂਟ ਕਰਦੇ ਆ ਕੋਈ ਇੱਕ ਅੱਧੀ ਵਧੀਆ ਹੀ ਹੈ ਨਾ ਗੁਰਪ੍ਰੀਤ ਆਪਾਂ।
ਆ ਸੌਰੀ ਜੀ ਮੰਗ ਲਈ। ਕਰ ਲੈਂਦੇ ਇੱਕ ਅੱਧੀ।
ਤੇ ਫਿਰ ਚੱਲਦੇ ਆ ਘਰੇ ਅਸੀਂ। ਆ ਲੂਨਾ ਲਓ ਜੀ, ਚੱਲ ਪਏ ਲੂਨਾ ਦੇ ਪਿੰਡ ਨੂੰ, ਠੀਕ ਹੈ। ਇੱਥੋਂ
ਰਾਤ ਅਸੀਂ ਦਾਣਾ ਮੰਡੀ 'ਚ ਜਾਣਾ ਫਾਦਰ ਸਾਹਿਬ ਕੋਲੇ, ਫਿਰ ਬੱਸ ਤੇ ਲੈਣੀ।
ਕਿਵੇਂ ਹੱਦ ਕੰਮ ਸੀ ਕੋਈ?
ਪਤਾ ਨਹੀਂ ਯਾਰ ਕੀ ਕੰਮ ਆ,
ਚਲੋ ਦਾਣਾ ਮੰਡੀ ਚੱਲਦੇ ਆਂ, ਕਿਹੜਾ ਕੰਮ ਸੀਗਾ। ਤੇ ਖਿੱਚਤੀ ਲੂਨਾ, ਇਹ ਪੱਕੀ ਆ ਸਾਡੀ ਇਹ ਗੱਡੀ 20,000 ਦੀ ਕੰਮ ਦਿੰਦੀ ਹੈ ਟਰੈਕਟਰ ਜਿੰਨਾ ਵੀ, ਇਹ ਉਦੋਂ ਵੱਧ ਹੀ ਦਿੰਦੀ ਹੈ, ਘੱਟ ਨਹੀਂ ਦਿੰਦੀ ਇਹ।
ਆਰਾਮ ਹੀ ਆਈ ਜਾਂਦਾ ਬਾਈ ਜਮਾ।
ਹਾਂ, ਤੇ ਚੱਲਦੇ ਆਂ ਬਾਬੇ ਘਰੇ ਆਪਾਂ।
ਮੋਟਰਸਾਈਕਲ ਨਾਲੋਂ, ਮੋਟਰਸਾਈਕਲ ਗੱਡੀ ਨਾਲੋਂ ਸਸਤੀ ਪੈਂਦੀ ਆ ਯਾਰ, ਨਾਲੇ ਮੀਂਹ ਕਣੀ ਤੋਂ ਬਚਦਾ, ਨਾਲੇ ਸਿਲੰਡਰ ਤੇ ਹੈਗੀ ਆ, ਪੈਟਰੋਲ ਤੇ ਵੀ ਚੱਲਦੀ ਆਉਂਦਾ, ਪਰ ਸਿਲੰਡਰ ਤੇ ਰੱਖਦੇ ਆ।
ਹਾਂ, ਨਾਲ ਸਿਲੰਡਰ ਤੇ ਹੈਗੀ ਆ ਵਧੀਆ ਯਾਰ। ਤੇ ਚਲੋ ਜੀ, ਚਲੋ ਚੱਲਦੇ ਆਂ ਘਰੇ ਆਪਾਂ ਹੁਣ। ਤੇ ਲਗਭਗ ਆਪਣੀ ਵਲੌਗ ਦੀ ਐਂਡਿੰਗ ਹੈ, ਜੇ ਕੋਈ ਲੱਗਿਆ ਉਹ ਜਿਹਾ ਤਾਂ ਸ਼ੂਟ ਕਰ ਲਾਂਗੇ, ਤੇ ਨਹੀਂ ਫਿਰ ਬਾਏ ਬਾਏ ਮੈਨੂੰ, ਠੀਕ ਹੈ।